ਖਬਰ ਸ੍ਰੀ ਮੁਕਤਸਰ ਸਾਹਿਬ ਦੇ ਕਸਬਾ ਮਲੋਟ ਤੋਂ ਹੈ, ਜਿੱਥੇ ਪੁਲਿਸ ਦੀ ਧੱਕੇਸ਼ਾਹੀ ਕਾਰਨ ਇੱਕ ਵਿਅਕਤੀ ਨੂੰ ਆਪਣੀ ਜਾਨ ਗਵਾਉਣੀ ਪਈ। ਮਾਮਲਾ ਪਿੰਡ ਧਰਮਾਲਾ ਦਾ ਹੈ, ਜਿੱਥੇ ਪੁਲਿਸ ਨੇ ਨਾਜਾਇਜ਼ ਸ਼ਰਾਬ ਹੋਣ ਦੇ ਸ਼ੱਕ ਤੇ ਗੁਰਦੇਵ ਸਿੰਘ ਨਾਂ ਦੇ ਵਿਅਕਤੀ ਦੇ ਘਰ ਛਾਪਾ ਮਾਰਿਆ, ਪਰ ਛਾਪੇਮਾਰੀ ਦੌਰਾਨ ਪੁਲਿਸ ਦੇ ਹੱਥ ਕੁਝ ਨਾ ਲੱਗਿਆ, ਜਿਸ ਤੋਂ ਬਾਅਦ ਉਹਨਾਂ ਗੁਰਦੇਵ ਸਿੰਘ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਕੀਤੀ ਕੁੱਟਮਾਰ ਕਾਰਨ ਗੁਰਦੇਵ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਘਟਨਾ ਹੋਈ ਜੀ, ਅਹ ਪੰਜ ਜਣੇ ਪੁਲਿਸ ਵਾਲੇ ਆਏ ਜੀ, ਗੁਰਦੀਪ ਸਿੰਘ ਏਐਸਆਈ ਲੈ ਕੇ ਉਹਨਾਂ ਨੂੰ ਪੰਜਾਂ ਜਣਿਆਂ ਨੂੰ ਘਰੇ ਆ ਕੇ ਰੇਡ ਮਾਰੀ ਜੀ। ਕਹਿੰਦਾ ਜੀ ਤੁਸੀਂ ਤੁਹਾਡੇ ਤੁਸੀਂ ਸ਼ਰਾਬ ਪਾਈ ਹੈ ਜੀ। ਸਾਰੇ ਘਰ ਦੀ ਤਲਾਸ਼ੀ ਲਈ, ਕੋਈ ਨਹੀਂ ਮਿਲਿਆ ਜੀ। ਨਾ ਮਿਲਣ ਤੇ ਤੇ ਮੇਰੇ ਡੈਡੀ ਨੂੰ ਢਾਹ ਲਿਆ ਜੀ। ਢਾਹ ਕੇ ਤੇ ਉਹਨਾਂ ਨੂੰ ਜਦੋਂ ਦੋ ਤਿੰਨ ਘਸੁੰਨ ਮਾਰੇ ਜੀ ਤੇ ਉਹਨਾਂ ਉਹ ਬੇਹੋਸ਼ ਹੋ ਗਏ ਜੀ। ਜਦੋਂ ਬੇਹੋਸ਼ ਹੋ ਗਏ ਤੇ ਛੱਡ ਕੇ ਭੱਜ ਗਏ ਜੀ। ਜਦੋਂ ਅਸੀਂ ਰੌਲਾ ਰਾਲਾ ਪਾਇਆ ਵੀ ਬੇਹੋਸ਼ ਹੁੰਦੇ ਜਾਂਦੇ ਆ ਤੇ ਛੱਡ ਕੇ ਭੱਜ ਗਏ। ਜਦੋਂ ਅਸੀਂ ਮਗਰ ਬੰਦੇ ਲਾਏ, ਬੰਦਾ ਮੇਰੇ ਚਾਚੇ ਨੂੰ ਪਤਾ ਲੱਗਾ, ਮਗਰ ਲੱਗਾ ਜੀ ਤੇ ਰੁਕੇ ਨਹੀਂ, ਗੱਲ ਹੀ ਨਹੀਂ ਸੁਣੀ ਜੀ ਉਹਨਾਂ ਕੋਈ।
ਕਿੰਨੀ ਕੁ ਉਮਰ ਸੀ ਤੁਹਾਡੇ ਪਿਤਾ ਜੀ?
ਤਰੇਹਠ ਸਾਲ ਦੀ ਸੀ ਜੀ।
ਗਾਲੀ ਗਲੋਚ ਵੀ ਕੀਤਾ ਜੀ ਘਰੇ ਆ ਕੇ?
ਹਾਂਜੀ, ਗਾਲੀ ਗਲੋਚ ਪਹਿਲਾਂ ਤਾਂ ਦਾਬੇ ਦੂਬੇ ਮਾਰਦੇ ਰਹੇ ਜੀ, ਤੁ- ਤੁਸੀਂ ਦਾਰੂ ਪਾਈ ਹੈ, ਤੁ- ਤੁਹਾਡੇ ਤੇ ਡੈਰੀ ਆ, ਇਸ ਤਰ੍ਹਾਂ ਫਲਾਣਾ, ਕਈ ਗੱਲਾਂ ਹੀ ਕੀਤੀਆਂ ਜੀ।
ਪੁਲਿਸ ਕਾਰਵਾਈ ਤੋਂ ਸੰਤੁਸ਼ਟ ਹੋ ਤੁਸੀਂ ਹੁਣ ਜਿਹੜੀ ਹੋਈ ਹੈ?
ਸੰਤੁਸ਼ਟੀ।
ਮੁਲਾਜ਼ਮ ਕਿਹੜੇ ਕਿਹੜੇ ਸੀ ਜੀ?
ਮੁਲਾਜ਼ਮ ਪਛਾਣ ਸਕਦੇ ਆ ਜੀ, ਉਵੇਂ ਮੁਲਾਜ਼ਮਾਂ ਦਾ ਨਹੀਂ ਪਤਾ, ਗੁਰਦੀਪ ਸਿੰਘ ਏਐਸਆਈ ਦਾ ਪਤਾ ਜੀ।
ਐਸਐਸਪੀ ਬਲਜੋਤ ਸਿੰਘ ਨੇ ਭਰੋਸਾ ਦਿਵਾਇਆ ਕਿ ਮਾਮਲੇ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਾਰਵਾਈ ਜਿਹੜੀ ਹੈਗੀ ਅਹ, ਜੋ ਹੈਗਾ ਕਾਰਵਾਈ ਹੁਣ ਮੌਕੇ ਤੇ ਜੋ ਲੋੜ ਪੈ ਰਹੀ ਹੈ, ਠੀਕ ਹੈ, ਤਿੰਨ ਸੌ ਦੋ ਦੀ ਹੀ ਕਰਾਂਗੇ, ਠੀਕ ਹੈ, ਕਰਨ ਲੱਗੇ ਹਾਂ।
ਕਿੰਨੇ ਮੁਲਾਜ਼ਮਾਂ ਤੇ ਮਾਮਲਾ ਦਰਜ ਕੀਤਾ ਗਿਆ?
ਇਹ ਬਸ ਇੱਕ ਦਾ ਤਾਂ ਸਾਡਾ ਪਤਾ ਜੀ ਸਾਨੂੰ, ਦੂਜੇ ਦੂਜੇ ਤਫਤੀਸ਼ ਨੇ।
ਨਾਮ ਦੱਸ ਦਿਓ ਕੌਣ ਕੌਣ?
ਇੱਕ ਏਐਸਆਈ ਗੁਰਦੀਪ ਸਿੰਘ,
ਹੋਰ ਕੋਈ ਨਾਮ?
ਹੋਰ ਕੁਝ ਇੱਕ ਦੋ ਬੰਦੇ ਹੋਰ ਹੋਣੇ ਨੇ ਜਿਹੜੇ ਅੰਦਰ ਆਏ ਹੋਣਗੇ, ਬਸ ਜਿਹੜੇ ਬਾਹਰ ਵਾਲੇ ਨਹੀਂ।
ਪੁਲਿਸ ਪ੍ਰਸ਼ਾਸਨ ਦਾ ਕੰਮ ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਵਾਉਣਾ ਹੈ, ਨਾ ਕਿ ਦਹਿਸ਼ਤ ਪੈਦਾ ਕਰਨਾ। ਸ੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੁੱਡੀ, Jagbani ਟੀਵੀ।